ਅਸੀਂ ਸ੍ਰੀ ਫਤਿਹਗੜ੍ਹ ਸਾਹਿਬ ਅਮਨ ਕਲੋਨੀ ਦੇ ਵਿੱਚ ਖੜ੍ਹੇ ਹਾਂ, ਜਿਹੜੀ ਬੰਨ੍ਹ ਦੇ ਉੱਤੇ ਹੈ। ਔਰ ਦੇਖੋ ਤੁਸੀਂ ਇੱਥੇ ਅੱਜ ਜੋ ਸਰਹੰਦ ਦੇ ਵਿੱਚ ਖਾਸ ਤੌਰ ਤੇ ਪੂਰੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਐਸਾ ਮਾਹੌਲ ਬਣਿਆ ਜਿਹਦੇ ਨਾਲ ਹਰ ਘਰ ਦੇ ਵਿੱਚ ਹਰ ਨੌਜਵਾਨ ਨੂੰ, ਹਰ ਮੇਰੀ ਮਾਂ ਭੈਣ ਨੂੰ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਨਾ ਕੋਈ ਘਰ ਤੋਂ ਬਾਹਰ ਨਿਕਲ ਸਕਦਾ, ਜੇ ਕੋਈ ਬਾਹਰੋਂ ਨਿਕਲਦਾ ਬਾਹਰ ਲੁੱਟ ਟਈਆ ਹੋ ਰਿਹਾ, ਜੇ ਘਰਾਂ 'ਚ ਕੋਈ ਛੱਡ ਕੇ ਜਾਂਦਾ ਘਰ 'ਚ ਲੁੱਟ ਟਈਆ ਹੋ ਰਿਹਾ। ਸੋ ਅੱਜ ਉਹੀ ਗੱਲ ਇੱਥੇ ਵਾਪਰੀ ਜੇ ਇੱਕ ਘਰ ਦੇ ਵਿੱਚ ਆਮ ਇੱਕ ਮਜ਼ਦੂਰ ਪਰਿਵਾਰ ਆ ਜਿਹੜਾ ਮ- ਰੋਜ਼ ਰੋਜ਼ਾਨਾ ਕਮਾ ਕੇ ਰੋਟੀ ਖਾ ਰਿਹਾ, ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋਈ। ਸਾਰਾ ਜਿੱਥੇ ਸਮਾਨ ਲੈ ਕੇ ਚੱਕ ਕੇ ਉੱਥੇ ਪੰਜਾਹ ਹਜ਼ਾਰ ਰੁਪਏ ਨਗਦ ਔਰ ਇਹਨਾਂ ਦਾ ਮੋਟਰਸਾਈਕਲ ਤੱਕ ਕੇ ਚੱਕ ਕੇ ਲੈ ਗਏ। ਔਰ ਹੋਰ ਵੀ ਅਸੀਂ ਸ਼ਹਿਰ ਦੇ ਵਿੱਚ ਦੇਖਦੇ ਹਾਂ, ਜੇ ਕੋਈ ਅ, ਦ ਦਵਾਈ ਲੈਣ ਚਲੇ ਗਿਆ ਡਾਕਟਰ ਦੇ ਕੋਲ ਤਾਂ ਬਾਹਰੋਂ ਉਹਦੇ ਮੋਟਰਸਾਈਕਲ ਚੱਕਿਆ ਗਿਆ। ਜੇ ਕੋਈ ਘਰ ਬਾਹਰ ਖੜ੍ਹਾ ਕੇ, ਆਪਣੇ ਦਰਵਾਜ਼ੇ ਦੇ ਅੱਗੇ ਖੜ੍ਹਾ ਕੇ ਅੰਦਰ ਕੋਈ ਸਮਾਨ ਲੈਣ ਚਲੇ ਗਿਆ ਤਾਂ ਬਾਹਰੋਂ ਮੋਟਰਸਾਈਕਲ ਚੱਕਿਆ ਗਿਆ। ਜੇ ਕੋਈ ਆਪਣੇ ਕਾਰੋਬਾਰ ਦੇ ਫੈਕਟਰੀ ਦੇ ਵਿੱਚ ਕਿਸੇ ਜਾਂ ਕਿਸੇ ਕਿਤੇ ਕਾਰੋਬਾਰ ਕਰਦਾ, ਉਹ ਉੱਥੇ ਮ- ਸਕੂਟਰ, ਮੋਟਰਸਾਈਕਲ, ਸਕੂਟਰੀ ਕੋਈ ਖੜ੍ਹਾ ਕੇ ਚਲੇ ਗਿਆ ਤਾਂ ਜਦੋਂ ਪੰਦਰਾਂ ਮਿੰਟ ਬਾਅਦ, ਵੀਹ ਮਿੰਟ ਬਾਅਦ ਆਉਂਦਾ ਤਾਂ ਸਕੂਟਰੀ ਹੈ ਨਹੀਂ। ਸੋ ਇਸ ਤਰੀਕੇ ਨਾਲ ਚਾਹੇ ਕੋਈ ਜਿੰਮ 'ਤੇ ਜਾਂਦਾ, ਜਿੰਮਾਂ ਦੇ ਬਾਹਰ ਮੋਟਰਸਾਈਕਲ ਰੋਜ਼ਾਨਾ ਚੱਕੇ ਜਾ ਰਹੇ ਨੇ, ਜਾਂ ਜਿੱਥੇ ਕਿਤੇ ਬਾਜ਼ਾਰ 'ਚ ਅਸੀਂ ਜਾਂਦੇ ਹਾਂ ਬਾਜ਼ਾਰਾਂ 'ਚ ਚੱਕੇ ਜਾਂ ਗੁਰਦੁਆਰਾ ਸਾਹਿਬ ਦੇ ਅੱਗੇ ਮੱਥਾ ਟੇਕਣ ਨਤਮਸਤਕ ਹੋਣ ਜਾਂਦਾ ਕੋਈ, ਉੱਥੇ ਆਉਂਦਿਆਂ ਨੂੰ ਮੋਟਰਸਾਈਕਲ ਹੈ ਨਹੀਂ। ਸੋ ਇਸ ਤਰੀਕੇ ਨਾਲ ਚੋਰੀਆਂ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਹੋ ਰਹੀਆਂ, ਪਰ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਦੇ ਕੰਨ 'ਤੇ ਬਿਲਕੁਲ ਜੂੰ ਨਹੀਂ ਸਰਕ ਰਹੀ। ਲੋਕਾਂ ਦੀ ਸ਼ਰੇਆਮ ਦਿਨ ਦਿਹਾੜੇ ਲੁੱਟ ਲਟਈਆ ਹੋ ਰਿਹਾ। ਦਿਨ ਦੇ ਡੇਢ ਵਜੇ ਇੱਥੇ ਚੋਰੀ ਹੋਈ ਅ, ਸਰਹੰਦ ਦੇ ਵਿੱਚ। ਔਰ ਇਸੇ ਤਰੀਕੇ ਨਾਲ ਜਿਹੜੇ ਮੋਟਰਸਾਈਕਲ ਚੋਰੀ ਹੋ ਰਹੇ ਨੇ, ਕਿਸੇ ਦਾ ਦਿਨ 'ਚ ਹੋ ਰਿਹਾ, ਕਿਸੇ ਦਾ ਸ਼ਾਮ ਨੂੰ ਹੋ ਰਿਹਾ, ਕਿਸੇ ਦਾ ਦੁਪਹਿਰੇ ਨੂੰ ਹੋ ਰਿਹਾ, ਕਿਸੇ ਦਾ ਸਵੇਰੇ ਹੋ ਰਿਹਾ। ਕੋਈ ਕਿਸੇ ਦਾ ਇੱਥੇ ਵਾਲੀ ਵਾਰਸ ਨਹੀਂ ਹੈ। ਅੱਜ ਕਾਨੂੰਨ ਨਾਂ ਦੀ ਕੋਈ ਇੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਗੱਲ ਨਹੀਂ ਰਹੀ ਔਰ ਕਿਸੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਔਰ ਜੇ ਕੋਈ ਕੰਪਲੇਂਟ ਲਿਖਾਉਣ ਜਾਂਦਾ, ਉਹਨਾਂ ਦੀ ਕਿਸੇ ਦੀ ਚੋਰੀ ਦੀ ਰਪਟ ਜਿਹੜੀ ਹੈ ਉਹ ਦਰਜ ਨਹੀਂ ਕੀਤੀ ਜਾਂਦੀ, ਕੱਚੀ ਰਪਟ ਲਿਖ ਕੇ ਘਰ ਨੂੰ ਭੇਜਿਆ ਜਾਂਦਾ। ਕੋਈ ਕਿਸੇ ਦੀ ਜਿਹੜੀ ਬਰਾਮਦਗੀ ਹੈ ਅੱਜ ਤੱਕ ਇੱਥੇ ਇਲਾਕੇ ਦੇ ਵਿੱਚ ਨਹੀਂ ਹੋ ਰਹੀ। ਸੋ ਮੈਂ ਸਮਝਦਾ ਅੱਜ ਜਿਹੜਾ ਪ੍ਰਸ਼ਾਸਨ ਹੈ, ਕਿਤੇ ਨਾ ਕਿਤੇ ਲੋਕਾਂ ਨੂੰ ਇਸ ਗੱਲ ਦੀ ਵੀ ਜਿਹੜੀ ਚਿੰਤਾ ਹੈ ਵੀ ਪ੍ਰਸ਼ਾਸਨ ਇਹਨਾਂ ਤੇ ਲੋਕਾਂ ਤੇ ਇਹਨਾਂ ਦੇ ਕਿਉਂ ਨਹੀਂ ਨੱਥ ਪਾ ਰਿਹਾ, ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰ ਰਿਹਾ, ਪ੍ਰਸ਼ਾਸਨ ਕਿਉਂ ਨਹੀਂ ਸਖਤੀ ਕਰ ਰਿਹਾ। ਪ੍ਰਸ਼ਾਸਨ ਵੀ ਸ਼ੱਕ ਦੇ ਘੇਰੇ ਦੇ ਵਿੱਚ ਆ ਰਿਹਾ। ਜਿਹੜੇ ਹਿਸਾਬ ਨਾਲ ਅੱਜ ਇੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ, ਇਹ ਉਹੀ ਲੋਕ ਨੇ, ਚਾਹੇ ਪਿਛਲੇ ਸਮੇਂ ਹੋਈ, ਉਹੀ ਨੌਜਵਾਨ ਮੁੰਡੇ ਨੇ, ਉਹੀ ਵੀਡੀਓ ਬਾਰ-ਬਾਰ ਕਲਿੱਪ ਦੇ ਉਹੀ ਮੁੰਡੇ ਆ ਰਹੇ ਨੇ ਅੱਗੇ, ਪਰ ਇਹ ਸ਼ਰੇਆਮ ਤੋਂ ਚੋਰੀਆਂ ਕਰ ਰਹੇ ਨੇ। ਇਹ ਬੜੀ ਵੱਡੀ ਮਿਲੀ ਭੁਗਤ ਤੋਂ ਬਿਨਾਂ ਮੈਂ ਸਮਝਦਾ ਚੋਰੀਆਂ ਨਹੀਂ ਹੋ ਸਕਦੀਆਂ। ਸੋ ਅਸੀਂ ਪ੍ਰਸ਼ਾਸਨ ਨੂੰ ਇਹ ਤਾੜਨਾ ਕਰਦੇ ਹਾਂ, ਪ੍ਰਸ਼ਾਸਨ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ, ਸਮੁੱਚੇ ਫਤਿਹਗੜ੍ਹ ਸਾਹਿਬ ਦੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਨਿਵਾਸੀ, ਸਰਹੰਦ ਦੇ ਨਿਵਾਸੀ, ਵੀ ਇਹ ਚੋਰੀਆਂ ਤੇ ਨੱਥ ਪਾਓ, ਨਹੀਂ ਤਾਂ ਜਿਹੜੇ ਲੋਕ ਨੇ ਇਹਨਾਂ ਨੂੰ ਸੰਘਰਸ਼ ਕਰਨ ਲਈ ਲੋਕ ਆਪਣੇ ਹੱਕਾਂ ਲਈ ਅ, ਮਜਬੂਰ ਹੋਣਗੇ। ਸੋ ਅਸੀਂ ਮੈਂ ਬੇਨਤੀ ਕਰਦਾ, ਤੁਸੀਂ ਦੱਸੋ ਤੁਹਾਡੀ ਕਿਵੇਂ ਚੋਰੀ ਹੋਈ ਹੈ?
जी, ਸਾਡੇ गए हुए थे, वो अपना सारे काम कुम पे गए थे, ਜਿੰਦਾ ਲਾ ਕੇ, ਜਿੰਦਾ ਤੋੜ ਕੇ सब चोरी करके ले गए सब सामान डेढ़ बजे। बस यही है, और क्या कहना सामान सामान हाँ, सामान पचास हज़ार रुपये गया, सो गहना भी गया, मोटरसाइकिल भी गई, सब ले गए चोरी करके।
सामान जो जो गया गहने गहने जो
ਇਹਨਾਂ ਇਹਨਾਂ ਦੀ ਇਹਨਾਂ ਦੀ ਮੋ- ਸਕੂਟਰੀ ਜਿਹੜੀ ਹੈ ਤੁਸੀਂ ਤੁਹਾਡੀ ਕਿਵੇਂ ਹੋਈ ਹੈ?
ਫੈਕਟਰੀ ਦੇ ਬਾਹਰ ਸਕੂਟਰ ਖੜੀ ਸੀ, ਉਹ ਵੀ ਲੈ ਗਏ।
ਮਤਲਬ ਇਸ ਤਰੀਕੇ ਨਾਲ ਜੇ ਕੋਈ ਕਿਤੇ ਵੀ ਬਾਹਰ ਸ਼ਹਿਰ ਦੇ ਵਿੱਚ ਆਉਂਦਾ, ਅੱਜ ਸਰਹੰਦ ਸ਼ਹਿਰ ਦੇ ਵਿੱਚ ਲੋਕ ਆਉਣ ਤੋਂ ਵੀ ਡਰ ਰਹੇ ਨੇ। ਐਡੀ ਜ਼ਿਆਦਾ ਚੋਰੀਆਂ ਹੋ ਰਹੀਆਂ ਦਿਨ 'ਚ, ਘਰਾਂ 'ਚ ਚੋਰੀਆਂ, ਬਾਹਰ ਚੋਰੀਆਂ। ਚਾਹੇ ਜੇ ਕੋਈ ਬੀਬੀ ਜਾਂਦੀ ਹੈ ਬਾਜ਼ਾਰ ਦੇ ਵਿੱਚ, ਉਹ ਵੀ ਸੇਫ ਨਹੀਂ ਹੈ। ਉਹਨਾਂ ਦੇ ਕੰਨਾਂ ਦੇ ਵਿੱਚ ਕਿਸੇ ਦੇ ਕੁਝ ਪਾਇਆ, ਹੱਥ ਦੇ ਵਿੱਚ ਕੁਝ ਪਾਇਆ, ਤਾਂ ਚੋਰ ਸ਼ਰੇਆਮ ਖੜਾ ਕੇ ਲੁੱਟ ਲਟਈਆ ਕਰ ਰਹੇ ਨੇ, ਲੋ- ਕੰਨਾਂ ਦੇ ਵਿੱਚੋਂ ਸੋਨਾ ਉਤਾਰ ਰਹੇ ਨੇ। ਪਰ ਪ੍ਰਸ਼ਾਸਨ ਆ ਜਿਹੜਾ ਬਿਲਕੁਲ, ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਬਿਲਕੁਲ ਹੀ ਆਪਣੇ ਘੂੰਕ ਨੀਂਦ ਸੁੱਤਾ ਪਿਆ, ਲੋਕਾਂ ਦੀ ਲੁੱਟ ਲਟਈਏ ਨੂੰ ਹੁੰਦੇ ਨੂੰ ਦੇਖ ਰਿਹਾ, ਚੋਰੀਆਂ ਹੁੰਦੀਆਂ ਦੇਖ ਰਿਹਾ ਮੁੱਖ ਦਰਸ਼ਕ ਬਣ ਕੇ। ਸੋ ਅਸੀਂ ਮੁੱਖ ਮੰਤਰੀ ਸਾਹਿਬ ਤੋਂ, ਖਾਸ ਤੌਰ ਤੇ ਡੀਜੀਪੀ ਪੰਜਾਬ ਸਾਹਿਬ ਤੋਂ ਇਹ ਮੰਗ ਕਰਦੇ ਹਾਂ ਕਿ ਤੁਰੰਤ ਜਿਹੜੀ ਇੱਥੇ ਜਿਹੜੇ ਚੋਰਾਂ ਨੂੰ ਨੱਥ ਪਾਈ ਜਾਵੇ, ਇਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ ਔਰ ਲੋਕ ਆਪਣੇ ਆਪ ਨੂੰ ਇੱਥੇ ਫਤਿਹਗੜ੍ਹ ਸਾਹਿਬ ਦੇ ਸੁਰੱਖਿਅਤ ਮਹਿਸੂਸ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।